ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਦੋਸਤੋ। ਇੱਕ ਔਰਤ ਢੋਂਗੀ ਬਾਬੇ ਦੇ ਕੋਲ ਜਾਂਦੀ ਹੈ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਲਈ, ਤੇ ਉਹ ਢੋਂਗੀ ਬਾਬਾ ਇੱਕ ਨਾਰੀਅਲ ਤੇ ਕੁਝ ਚੀਜ਼ਾਂ ਉਸ ਔਰਤ ਨੂੰ ਦੱਸਦਾ ਵੀ ਆਪਣੇ ਨੇੜ ਦੀ ਨਹਿਰ ਦੇ ਵਿੱਚ ਵਹਾ ਦੇਈਂ। ਗੁਰਪ੍ਰੀਤ ਕੌਰ ਨਾਮ ਦੀ ਔਰਤ, ਉਮਰ ਤੀਹ ਸਾਲ ਅਤੇ ਡੇਢ ਸਾਲ ਦਾ ਉਸਦਾ ਮਾਸੂਮ ਬੱਚਾ ਗੁਰਨਾਜ, ਆਪਣੇ ਬੱਚੇ ਨੂੰ ਗੋਦੀ ਚੱਕ ਕੇ ਜਦੋਂ ਇਹ ਔਰਤ ਨਹਿਰ ਦੇ ਵਿੱਚ ਇਹ ਚੀਜ਼ਾਂ ਵਹਾਉਣ ਜਾਂਦੀ ਹੈ ਤਾਂ ਉਸਦਾ ਪੈਰ ਫਿਸਲਣ ਦੇ ਕਾਰਨ ਨਹਿਰ ਦੇ ਵਿੱਚ ਹੀ ਰੁੜ ਜਾਂਦੀ ਹੈ। ਇਸ ਔਰਤ ਦਾ ਨਾਮ ਗੁਰਪ੍ਰੀਤ ਕੌਰ, ਉਮਰ ਤੀਹ ਸਾਲ, ਪਤਨੀ ਸ਼ਕੀਨ ਸਿੰਘ, ਪਿੰਡ ਜਨੇਦਪੁਰ ਦੀ ਰਹਿਣ ਵਾਲੀ ਸੀ ਅਤੇ ਇਸ ਦਾ ਡੇਢ ਸਾਲ ਦਾ ਬੱਚਾ ਗੁਰਨਾਜ ਸਿੰਘ ਵੀ ਇਸ ਦੇ ਨਾਲ ਸੀ। ਪਰ ਉਸ ਮਾਸੂਮ ਬੱਚੇ ਦੀ ਹਜੇ ਤੱਕ ਨਹਿਰ ਦੇ ਵਿੱਚੋਂ ਲਾਸ਼ ਦਾ ਕੋਈ ਵੀ ਪਤਾ ਨਹੀਂ ਲੱਗ ਸਕਿਆ। ਗੋਤਾਖੋਰਾਂ ਨੇ ਕਾਫੀ ਜ਼ਿਆਦਾ ਨਹਿਰ ਦੇ ਵਿੱਚ ਆਪਣੇ ਗੋਤਾਖੋਰ ਉਤਾਰੇ ਨੇ ਅਤੇ ਕਾਫੀ ਜ਼ਿਆਦਾ ਪੜਤਾਲ ਕੀਤੀ, ਪਰ ਉਸ ਫੁੱਲਾਂ ਵਰਗੇ ਮਾਸੂਮ ਬੱਚੇ ਦੀ ਹਜੇ ਤੱਕ ਮ੍ਰਿਤਕ ਦੇਹ ਉਹਨਾਂ ਦੇ ਹੱਥ ਨਹੀਂ ਲੱਗੀ। ਢੋਂਗੀ ਬਾਬਿਆਂ ਦੇ ਪਿੱਛੇ ਲੱਗ ਕੇ ਇਸ ਔਰਤ ਨੇ ਆਪਣੀ ਤਾਂ ਜਾਨ ਗਵਾਉਣੀ ਸੀ, ਉਸ ਡੇਢ ਸਾਲ ਮਾਸੂਮ ਬੱਚੇ ਦੀ ਵੀ ਜਾਨ ਗਵਾ ਲਈ ਹੈ। ਤੇ ਦੋਸਤੋ, ਤੁਹਾਨੂੰ ਇਸ ਵੀਡੀਓ ਤੋਂ, ਇਸ ਖਬਰ ਤੋਂ ਸਿੱਖਣਾ ਚਾਹੀਦਾ ਅਤੇ ਇਹਨਾਂ ਢੋਂਗੀ ਬਾਬਿਆਂ ਦੇ ਪਿੱਛੇ ਲੱਗ ਕੇ ਇਹ ਔਰਤ ਭਲਾ ਕਰਦੀ ਕਰਦੀ ਆਪਣਾ ਇਸਨੇ ਘਰ ਹੀ ਤਬਾਹ ਕਰ ਲਿਆ। ਇਸ ਖਬਰ ਦੇ ਬਾਰੇ ਦੋਸਤੋ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਜ਼ਰੂਰ ਕਰਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਆਉਣ ਵਾਲੀ ਵੱਡੀ ਖਬਰ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਵੇਖ ਸਕੋ। ਬਾਕੀ ਦੋਸਤੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਰੱਬ ਰਾਖਾ।